ਕੋਈ ਮੈਂ ਸ਼ਰਮ ਨਹੀਂ ਮੰਨੀ ਵੀ ਨਾ ਪੜ੍ਹ ਲਿਖ ਕੇ ਲੋਕ ਮੈਨੂੰ ਟੀਚਰਾਂ ਵੀ ਕਰ ਦਿੰਦੇ ਬੈਂਡ ਦੇ ਵਿੱਚ ਆ ਕੇ, ਉਹ ਵਕੀਲ ਦੀ ਚੱਕੀ ਆ, ਵੀ ਇੰਨਾ ਪੜ੍ਹ ਲਿਖ ਕੇ ਉਹ ਵਕੀਲਾ ਹੁਣ ਲੋਟ ਆਟਾ ਪੀਹੀ ਜਾਂਦਾ।
ਹੂੰ। ਹਾਂ। ਹਾਂ। ਹਾਂ।
ਮੈਂ ਕਹਿੰਦਾ ਬਾਬਾ ਕੰਮ ਦੀ ਸ਼ਰਮ ਕਾਹਦੀ ਆ, ਬਾਹਰ ਜਾ ਕੇ ਵੀ ਲੋਕ ਦਿਹਾੜੀ ਕਰਦੇ ਆ ਯਾਰ, ਮੈਂ ਤਾਂ ਆਪਦਾ ਕੰਮ ਕਰਦਾ, ਫਿਰ ਕੀ ਆ।
ਹੂੰ। ਬਿਲਕੁਲ।
ਜਿਹੜੀ ਆਪਾਂ ਚੱਕੀ ਲਾਈ ਆ ਬਾਈ, ਇਹ ਠੰਡੇ ਆਟੇ ਵਾਲੀ ਆ। ਜਿਵੇਂ ਕਿ ਨਾ ਪਹਿਲਾਂ ਘਰਾਟਾਂ ਲੱਗੀਆਂ ਹੁੰਦੀਆਂ ਸੀ, ਉਹ ਜੀ ਲਾਲ ਪੱਥਰ ਹੁੰਦਾ ਸੀ, ਆਪਾਂ ਉਹ ਪੱਥਰ ਲਵਾਇਆ ਤੇ ਇਹ ਨਾਲ ਜਿਹੜੀ ਸਲੋ ਚੱਕਰਾਂ ਵਾਲੀ ਆਟੇ ਜਿਹੜੀ ਕੁਆਲਿਟੀ ਆ ਉਹ ਵਧੀਆ ਬਣਦੀ ਆ।
ਹੂੰ।
ਵੀਰ ਜੀ ਬੀਏ ਕੀਤੀ, ਫਿਰ ਐਲਐਲਬੀ ਕੀਤੀ ਤੇ ਉਸ ਤੋਂ ਬਾਅਦ ਮੈਂ ਐਮਏ ਇੰਗਲਿਸ਼ ਕੀਤੀ।
ਹੂੰ। ਹੂੰ। ਹੂੰ।
ਮੈਂ ਇੱਕ ਟੈਸਟ ਕਲੀਅਰ ਕੀਤਾ ਸੀ ਜੀ ਪਟਵਾਰੀ ਦਾ, ਉਹਦਾ ਐਂਟਰੈਂਸ ਕੀਤਾ, ਮੇਨ ਕੀਤਾ ਜੀ।
ਹਾਂ।
ਇੰਟਰਵਿਊ ਵਾਲੇ ਕਿਹਾ ਗਿਆ ਵੀ ਤੀਹ ਪੈਂਤੀ ਲੱਖ ਰੁਪਏ ਲੱਗੂ ਬਾਈ, ਉਹ ਲਿਆ ਤਾਂ ਪਟਵਾਰੀ ਲੱਗ ਜਾਏਗਾ, ਨਹੀਂ ਤਾਂ ਫਿਰ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਵਕੀਲੀ ਜਿੰਨੇ ਪੈਸੇ ਹੋਰ ਕਿਤੇ ਹੈ ਨਹੀਂਗੇ।
ਬਿਲਕੁਲ।
ਉੱਥੇ ਕੀ ਸੀ, ਉੱਥੇ ਜਿਹੜੇ ਲੋਕ ਆ ਨਾ ਬਾਈ, ਉਹ ਲੋਕ ਦੁਖੀ ਆਉਂਦੇ ਆ। ਇਹ ਤਾਂ ਹੈ ਨਹੀਂ ਵੀ ਕੋਈ ਖੁਸ਼ ਹੋ ਕੇ ਕਚਹਿਰੀਆਂ ਜਾਂਦਾ, ਦੇਖਿਆ ਤੱਕ ਆਪਾਂ ਕੋਈ ਨਹੀਂ ਜਾਂਦਾ।
ਹੂੰ। ਬਿਲਕੁਲ, ਹਾਂ।
ਮੇਰੀ ਜ਼ਮੀਰ ਨਹੀਂ ਮਰੀ ਵੀ ਹੈਗੀ, ਮੈਨੂੰ ਇਹ ਸੀ ਮੈਂ ਕੰਮ ਉਹ ਕਰਾਂ ਜਿਹਦੇ ਨਾਲ ਮੈਨੂੰ ਸਕੂਨ ਆਵੇ ਯਾਰ।